ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Khiwa chahal ਤੇ ਅੱਜ ਆਪਾਂ ਨਵਾਂ ਬਲੌਗ ਸਟਾਰਟ ਕਰ ਰਹੇ ਹਾਂਗੇ। ਆਪਣਾ ਜਿਹੜਾ ਨਵਾਂ ਚੈਨਲ ਆ, ਉਹ ਤੇ ਪਾਵਾਂਗੇ। ਅੱਜ ਆਪਣਾ ਜਿਹੜਾ ਭਾਈ ਆ ਲੱਖਾ, ਉਹਦੇ ਡੈਡੀ ਨੂੰ ਸਰਪ੍ਰਾਈਜ਼ ਦੇਣਾਗਾ, ਸਕੂਟਰੀ ਲੈਣੀ ਹੈਗੀ। ਆ ਗਿਆ ਲੱਖਾ ਵੀ ਆ ਗਿਆ ਬਸ।
ਕੀ ਹਾਲ ਨੇ ਬਾਈ?
ਵਧੀਆ, ਤੂੰ ਦੱਸ, ਠੀਕ ਠਾਕ ਆ? ਵਧੀਆ।
ਵਧੀਆ ਵਧੀਆ।
ਤੇ ਇਹਦੇ ਫਾਦਰ ਨੂੰ ਅੱਜ ਸਕੂਟਰੀ ਗਿਫਟ ਕਰਨੀ ਹੈਗੀ ਸਾਡੀ ਭਰਜਾਈ ਨੇ। ਤੇ ਸਾਰਾ ਵਲੌਗ ਦਿਖਾਵਾਂਗੇ ਤੁਹਾਨੂੰ। ਇਹ ਆਪਣਾ ਨਵਾਂ ਚੈਨਲ ਆ, ਸਾਰੇ ਇਹਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਨਵੇਂ ਤੋਂ ਨਵੇਂ ਜਿਹੜੇ ਬਲੌਗ ਨੇਗੇ, ਜਿਹੜੀਆਂ ਆਪਾਂ ਸ਼ਾਰਟ ਮੂਵੀਆਂ ਕਰਿਆ ਕਰਾਂਗੇ, ਉਹਦੇ ਬਲੌਗ ਵੀ ਸਾਰੇ ਇਹਦੀ ਪਾਇਆ ਕਰਾਂਗੇ ਆਪਾਂ, ਹਨਾ। ਆਪਾਂ ਚੱਲਦੇ ਹਾਂ ਹੁਣ ਭੀਖੀ ਨੂੰ। ਓਕੇ, ਮਿਲਦੇ ਆ ਫਿਰ ਅੱਗੇ। ਚੱਲਦੇ ਆ। ਬੈਗ ਨਾਲ ਲੈ ਕੇ ਜਾਣਾ, ਬੈਗ ਦੀ ਤਾਂ ਕੀ ਲੋੜ ਆ, ਪੂਰੀ ਪਿਆ ਰਹਿਣ ਦੇਣਾ। ਮਾਤਾ ਨੂੰ ਵੀ ਮਿਲ ਲਈਏ। ਮਾਤਾ ਨੂੰ ਤਾਂ ਠੀਕ ਹੈ ਮਾਤਾ ਜੀ। ਓਕੇ, ਹੋ ਠੀਕ ਹੋ? ਵਧੀਆ, ਠੀਕ ਹੈ ਜੀ। ਆ ਸਾਡੀ ਖੜੀ ਹੈਗੀ ਰਾਣੀ। ਉਹ ਇੱਧਰ ਦੀ ਵੀ ਨਿਕਲ ਜੂ। ਆਹ ਆ ਵਾਸਰੋਂ ਨਿਕਲ ਗਿਆ। ਆਹ ਦੇਖ ਇੱਥੋਂ ਨਿਕਲੇ
ਉਧਰ ਫਟਾਫਟ
ਆਪਣਾ ਮੈਨੂੰ ਝੋਟੇ ਤੇ ਚੱਲਾਂਗੇ, ਝੋਟੇ ਤੇ ਚੱਲਾਂਗੇ ਅੱਜ ਅਸੀਂ।
ਚਲੀ ਮਾਰੀ ਕਿੱਕ ਬੁਲਟ ਦੀ ਜਮਦੂਤ ਦਾ ਝੋਟਾ।
ਉਹ ਫਿਰ ਉਹ ਕਿਹੜੀ ਲੈ ਕੇ ਆਊਂ, ਮੈਂ ਲੈ ਕੇ ਆਊਂ।
ਹਾਂ ਨਾ, ਆ ਲੈ ਗਈ ਤੂੰ।
ਫਿਰ ਉਹਦੇ ਵਿੱਚ ਦਿਖਾਵਾਂਗੇ।
ਉਹ ਫਿਰ ਉਹ ਵੀ ਚੈੱਕ ਕਰ ਹੋਰ
ਕਿਆ ਮੋੜ ਲਾ ਆਇਆ। ਉਹ ਮੇਰਾ ਪਿੰਡ ਬਾਈ ਗੀਵਾ।
ਬੈਠੋ, ਚਲੀ ਹੁਣ।
ਚੱਲ ਚੱਲ।
ਇਹ ਆ ਬਰਫੀ ਪਰਾਂ ਕਰ
ਮੈਂ ਖੁਰਜੀ ਵਰ ਪੁਣੇ ਟਾਈਮ ਤੇ ਕਿਆ ਕਿਹੜਾ ਪਤਾ ਕਿਹੜਾ ਉੱਧਰ ਚਲਾਉਣਾ ਹੁੰਦਾ।
ਕੋਈ ਨਾ।
ਅੱਜ ਬਾਪੂ ਨੂੰ ਕੁਝ ਕਰ ਦੇਣਾ ਨਾ।
ਉਹਨਾਂ ਆਪਣੇ ਬਲਦੇਵ ਨੂੰ ਵੀ ਕਰਿਆ ਸੀ ਫੋਨ।
ਉਹ ਮੱਥੇ ਡਿਊਟੀ ਦੇਊਗੀ ਕਹਿੰਦਾ ਉਹ
ਉਹ ਅਗਲਾ ਗੱਡੀਆਂ ਖਾਲੀ ਕਰਾਈ ਜਾਂਦਾ, ਤਾਂ ਕਰਕੇ ਆਇਆ ਨਹੀਂ। ਕਹਿੰਦਾ ਮੇਰਾ ਬਾਗ ਲੱਗਾ, ਕੱਲ ਮੈਂ ਵਿਹਲਾ ਬੈਠਾ ਸੀ।
ਉਹ ਆਈ ਵਿਚਾਰੇ ਦਾ।
ਮੈਂ ਹੁਣ ਕੱਲ ਦੁਬਾਰੇ ਕਿੱਥੋਂ ਵਗ ਜਾਓ ਟਾਈਮ ਸਟੋਰੀ ਮੈਂ ਕੱਲਾ ਨਹੀਂ ਵਗ ਜਾਣਾ।
ਅਸੀਂ ਪਹੁੰਚ ਗਏ ਪਿੰਡ ਗੁਰਥੜੀ, ਬਹੁਤ ਦੂਰ ਆ।
ਦੋ ਮਿੰਟ ਹੋਰ।
ਮਿੱਟੀ ਵਾਲੇ ਨੇ ਮੋਟਰਸਾਈਕਲ ਤੇ, ਪਰ ਗੱਡੀ ਆਪਣੀ ਖੜੀ ਸੀ, ਉਹ ਲੈ ਕੇ ਆਉਣੀ ਸੀ, ਨਹੀਂ ਤਾਂ ਪੌੜੀ ਆਉਂਦਾ।
ਉਹ ਮੈਂ ਤਾਂ ਠੰਡ ਜਿਹੀ ਬਹੁਤ, ਮੋਟਰਸਾਈਕਲ ਤੇ ਬੈਠਾ।
ਓਏ ਮੈਂ ਯਾਰ, ਮੈਂ ਮੋਟਰਸਾਈਕਲ ਬਾਲ ਬਾਲ ਪੈਂਦੀ ਹੈ ਗੱਲ ਕਰ ਵਿੱਚ ਇਹਦੇ। ਅਸੀਂ ਪਹੁੰਚ ਗਏ ਜੀ ਸਾਡੇ ਮੱਕੀ ਸ਼ਹਿਰ ਤੇ।
ਬਰਫ ਹੈਗੀ ਆ ਮੇਰੇ ਕੋਲ ਹੀ ਆ।
ਮੇਰੇ ਨਾਲ ਲੱਗੀ ਉਹ।
ਬਰਫ ਹੀ ਲੱਗਿਆ ਮਾਮੇ ਕੀ ਕੁੜੀ ਤੋਂ ਹੀ ਲੱਗੀ ਨਾ ਉਹ। ਹੈਂ?
ਕਿਆ ਦੇ ਬਾਈ, ਇੱਥੇ ਹੋਰ ਕਿੱਥੇ ਮਿਲਣੀ ਕਾਰ
ਹੋਰ ਨਹੀਂ ਉਰੇ ਦਿੰਦੇ ਕਿਸੇ ਆਪਣੇ ਭਿੱਖੀ ਦਾ ਉਰੇ ਹੀ ਨੇ। ਲਾ ਲਾ, ਮੈਂ ਸਮਾਨ ਫੜਾਇਆ ਉਰੇ। ਆਹ ਉਹਦੀ ਸਾਹਮਣੇ ਆ ਦੇਖ, ਇੱਧਰ ਲਾ ਲਾ। ਉਹ ਆਪਣਾ ਬੋਰਡ ਲੱਗਿਆ ਹੋਇਆ ਉੱਪਰ, ਸੁੱਖ ਬੁਟੀਕ ਐਂਡ ਕੋਚਿੰਗ ਸੈਂਟਰ। ਉਰੇ ਖੜਾਏਗਾ ਕਿ ਅੰਦਰ ਜਾਏਗਾ? ਬਸ ਖੜਦਾ। ਸਰਪਾ ਸਾਡਾ ਜੀਤ ਦਰਜੀ ਹੈਗਾ, ਜਿਵੇਂ ਕਿਸੇ ਨੇ ਸਮਾਉਣੇ ਹੋਣ ਕੱਪੜੇ ਕੁੱਪੜੇ ਦਾ ਇਹਦੋਂ ਸਮਾ ਸਕਦਾ ਹੈਗਾ। ਬਹੁਤ ਵਧੀਆ ਟੇਲਰ ਆ ਸਾਡਾ। ਅਸੀਂ ਪਹੁੰਚ ਗਏ ਹੁਣ ਸਾਡੇ ਸਮਾਨ ਨਵੀਂ ਖੁੱਲਿਆ ਹਨਾ ਲੱਖੇ ਉਰੇ ਹਨਾ। ਇਹ ਬਈ ਇਹਨਾਂ ਨੂੰ ਲੱਗਦਾ 3-4 ਕੁ ਮਹੀਨੇ ਹੋਏ ਨੇ, ਇਹਨਾਂ ਨੇ ਨਵੀਂ ਏਜੰਸੀ ਉਰੇ ਖੋਲੀ ਹੈਗੀ। ਬੰਦੇ ਲਿਹਾਜੀ ਨੇ ਤੇ ਲੱਖੇ ਦੇ ਡੈਡੀ ਨੂੰ ਸਕੂਟਰ ਗਿਫਟ ਕਰ ਦੇਣਾ ਹੈ ਅੱਜ, ਹਨਾ ਓਏ। ਆਇਆ ਚੱਲੀਏ। ਹੈ ਚਾਬੀ ਕੱਢ ਲੈ ਵਿੱਚੋਂ। ਹੈਗੇ ਨੇ, ਹੈਗੇ ਨੇ, ਹੈ ਕਿਉਂ ਨਹੀਂ। ਕੱਟੂਗਾ ਕੱਟੂਗਾ ਇੱਥੋਂ। ਆਹੀ ਲੈਣਾ ਆਪਾਂ ਨੇ। ਦੇਖ, ਬਹਿ ਕੇ ਦੇਖ ਪਹਿਲਾਂ, ਸੋਹਣਾ ਲੱਗਦਾ ਇਹਦੇ ਉੱਤੇ। ਹੈਂ ਓਏ।
ਬਸ ਬੈਠਾ ਹੀ ਤੇਰੀ।
ਸਕੂਟਰ ਅਸੀਂ ਲੈ ਲਿਆ ਹੁਣ। ਹੁਣ ਬਸ ਲੱਖੇ ਦੇ ਬਾਪੂ ਨੂੰ ਸਰਪ੍ਰਾਈਜ਼ ਦੇ ਦੇਣਾ। ਕਾਲੇ ਰੰਗ ਦਾ, ਕਾਲੇ ਰੰਗ ਦਾ ਚੇਤਕ ਜਹਾਜ਼ ਵਰਗਾ। ਜਦ ਹਵਾ ਨਾਲ ਰਕਾਨੇ ਗੱਲਾਂ ਕਰਦਾ। ਚੱਲ ਵੀ। ਹੁਣ ਤਾਂ ਵੀਰੇ ਚਾਅ ਜਿਹਾ ਹੋ ਗਿਆ, ਹੁਣ ਆਪਣਾ ਹੋ ਗਿਆ ਇਹ।
ਹੋਰ ਐ ਨਾ ਪੰਗੇ ਨਾ ਲੈ ਹੁਣ।
ਹੁਣ ਤਾਂ ਚਾਅ ਵੀਰੇ ਆਪਾਂ ਨੂੰ ਇਹਦਾ।
ਇਹ ਗੇਰ ਜਾ ਕਿਵੇਂ ਪੂਰਾ ਓਏ। ਆ ਬੁਲਟ ਦੀ ਚਾਬੀ ਫੜੋ ਜਾਂਦਾ ਵਾਲੇ ਤੀਜੇ ਗੇਰ ਚ ਪਾ ਕੇ ਹਟਾਂਗੇ ਪਹਿਲਾਂ।
ਹੌਲੀ ਚਲਾਉਣਾ ਹੀ ਨਹੀਂ ਆਪਾਂ ਗਿਣੀ ਲੈ ਤਾਂ।
ਹੈ। ਉਹ ਗਰਮੀ ਬੜੀ ਹੈ। ਲੋ ਬਾਈ।
ਉਹ ਓਕੇ ਘਰ ਵਾਲਾ ਸਾਰਾ ਨਾ, ਸਾਰਾ ਸੈਟਿੰਗ ਸ਼ੂਟਿੰਗ ਅਜੇ ਕਰਕੇ ਦੇਣਗੇ ਇਹ ਤਾਂ।
ਚੱਲ ਬਾਪੂ ਵੀ ਯਾਦ ਰੱਖੀ ਹੋਗੀ ਆਪ ਮੇਰੀ ਕੈਨੇਡਾ ਵਾਲੀ ਨੂੰਹ ਨੇ ਸੰਦ ਭੇਜਿਆ ਮੇਰੇ ਵਾਸਤੇ।
ਹਾਂ।
ਕਿ ਨਹੀਂ?
ਹੋਰ।
ਲਾਲ ਜੰਡੀ ਦਾ ਵੀ ਸੁੱਖ ਹੋ ਜੂ ਕਦੇ ਵੀ ਆ ਮੇਰੀ ਲਾਲ ਰੰਗ ਸੰਦ ਦਵਾਤਾ ਮੈਨੂੰ।
ਨਾ ਨਾ, ਨਾਲ ਹੀ ਬਾਅਦ ਜਿਹੜੇ ਸੋਹਣੇ ਖਾ ਲੈਂਦਾ ਅਗਲਾ। ਇਹ ਕੋਈ ਆਪਣੇ ਵਰਗਾ ਤਾਂ ਤਕੜਾ ਆਏ ਆ ਨਾ ਵੀ ਰਹਿਣ ਦੋ। ਚੱਲ ਜਿਹੜੇ ਹੁਣ ਜਿਵੇਂ ਆਪਾਂ ਬਜ਼ੁਰਗਾਂ ਵਾਸਤੇ ਲੈਣੀ ਗੀ। ਹਾਂ, ਸਿਆਣੇ ਨੇ ਤਾਂ ਸਿਆਣੇ ਵਾਸਤੇ ਆਪਾਂ ਖਾ ਦਿੰਦੇ, ਸਿਆਣੇ ਬੰਦੇ ਤਾਂ ਚੱਲ ਹਨਾ। ਹਾਂ, ਇਸੇ ਵੀ ਇਹੀ ਬਸ। ਅੱਛਾ। ਕਿਹੜਾ ਕਿਹੜਾ ਕੋਲਾ ਬਈ? ਤੁਸੀਂ ਕਿਹੜਾ ਕੀ ਲੱਗਣਾ? ਹਾਂ, ਆਪਣੇ ਬਾਪੂ ਨੇ ਚੂੜੀਆਂ ਭਰੀ ਜਾਂਦੀਆਂ ਨੇ। ਲੈ ਮੈਂ ਦੇਖਾਂ। ਆਹ ਨਹੀਂ ਹੈਗਾ, ਇੱਧਰ ਤਾਂ ਨਹੀਂ ਹੈਗੇ, ਦੋਨੇ ਇੱਕ ਪਾਸੇ ਦੇ ਨਹੀਂ ਇਹ। ਆਹ ਮੂੰਹ ਇੱਧਰ ਨਹੀਂ ਹੁੰਦਾ ਜੀ, ਦੋਨੇ ਇੱਕ ਪਾਸੇ ਦੇ ਨਹੀਂ ਇਹ। ਹਾਂ, ਨਹੀਂ ਚਲਾਉਂਗੇ।
ਆਪਣੇ ਹਿਸਾਬ ਚ ਨਹੀਂ ਹੁੰਦਾ ਕੰਮ।
ਤੂੰ ਤਾਂ ਉਹੀ ਪੰਗੇ ਲਿਖਣਾ ਵਿੱਚ।
ਗਰਮੀ ਬੜੀ ਜ਼ਿਆਦੇ ਆ।
ਉਹ ਪੱਠੇ ਦੇ ਆ ਨਹੀਂ ਹੁੰਦੇ ਲੱਗ ਦੀ ਗਈ ਇਹ ਲੱਗ ਉਹ ਪਤਾ ਨਹੀਂ ਕਿਵੇਂ ਕਹਿੰਦੇ
ਹਾਂ ਹੈ, ਆ ਜਾ ਜੀ।
ਕਹਿੰਦਾ ਹੋਰ ਜਾਨਵਰ ਭੇਜਦੇ, ਰਿਸ਼ਤਾ ਭੈਣ ਦਾ ਪੁੱਠਾ ਚੜਦਾ।
ਸਾਡੇ ਨਾਲ ਤਾਂ ਬਾਪੂ ਜੀ ਤੁਸੀਂ, ਮੈਨੂੰ ਆਪਣੇ ਨਾਲ ਤਾਂ ਬਾਪੂ ਕਾਮਯਾਬ ਜਿਹੜਾ ਕਸੀ ਜਾਂਦਾ, ਪਤਾ ਜਮੀ ਖਤਮ ਹੀ ਹੋਏ ਪਿਆ, ਉਹ ਨਟ ਵੀ ਨਹੀਂ ਕੱਸਿਆ ਜਾਂਦਾ।
ਕਦੀ ਲੈ ਲਿਆ ਉਹਦਾ।
ਫੜ ਜੀ,
ਇਹ ਮੁਸ਼ਕਿਲ ਵੀ ਕਰਤਾ ਹੈ ਇਹ ਨਾ, ਚੂੜੀ ਚੜੀ ਤੇ ਨਹੀਂ ਫਸਿਆ ਨਾ, ਚੂੜੀ ਦਾ ਕੋਈ ਫਰਕ ਨਹੀਂ।
ਦੇਖਿਆ ਜੀ,
ਚੂੜੀ ਫਲਦੀ ਜਦੋਂ ਕਿਰਾ ਦਾ ਫਿਰ ਉਹਦੀ ਵਾਧੂ ਹੈ।
ਕਿਹੜਾ ਹੋਰ ਦੇਖ ਲਓ ਕੱਸ ਕੇ ਸੀਸਾ ਇੱਕ ਅੱਧਾ।
ਤੂੰ ਆ ਪੁੱਠੇ ਨੂੰ ਲੱਗ ਜਾਂਦਾ ਕਿਤੇ ਯਾਰ।
ਪੁੱਠਾ ਕਿਸੇ ਦਾ ਪੁੱਠਾ ਹੀ ਹੈ, ਤਾਂ ਇਹਦਾ ਖੁੱਲਦਾ ਨਹੀਂ ਜੇ ਪੁੱਠਾ ਕਿਸੇ ਦਾ।
ਤੇ ਜਿਹੜੀ ਬਾਪੂ ਜੀ ਦੀ ਏਜੰਸੀ ਆ, ਇਹ ਆਪਣੀ ਸੰਭਾਲ ਆਏਗੀ। ਲੱਕੇ ਦੱਸ ਕੇ ਮਾੜਾ ਜਿਹਾ ਜਿਹੜੀ ਏਜੰਸੀ ਹੈ ਸੰਭਾਲ ਆਏਗੀ ਸਕੂਟਰ ਦੀ।
ਕਿਵੇਂ?
ਮੈਂ ਕੋਲੇ ਨਵਾਂ ਕੰਮ ਹੀ ਸਟਾਰਟ ਕਰਿਆ ਯਾਰ।
ਇਹ ਬਾਬਾ ਮੋਲਕ ਏਜੰਸੀ, ਆਟੋ ਏਜੰਸੀ। ਬੈਟਰੀਆਂ ਵਾਲੀਆਂ ਸਕੂਟੀਆਂ ਮਿਲਦੀਆਂ, ਬੈਟਰੀਆਂ ਵਾਲੀਆਂ ਸਕੂਟੀਆਂ, ਸਕੂਟਰ, ਜਿਹੜੀ ਮਰਜ਼ੀ ਜੀ ਲਓ।
ਕਰ ਗਿਆ ਸੈੱਟ।
ਗਲਤ ਹੋ ਗਈ
ਨਾ
ਤੂੰ ਤਾਂ ਨਾੜਿਆ ਥੱਲੇ ਜਾਊਗਾ।
ਇਹ ਥੱਲੇ ਲੈ ਜਾਇਓ ਤਾਂ ਆਪਾਂ ਚਾਬੀ ਨਾਲ ਕਸਾਂਗੇ ਨਾ।
ਇਹ ਚੀੜਾ ਜਿਹਾ ਹੋ ਕੇ ਕਿਵੇਂ ਦੱਸਿਆ ਜਾਂਦਾ ਜੀ?
ਮੋਲਾ ਰੰਗ ਹੁੰਦਾ ਵਿੱਚ ਇਹਦੇ ਰੰਗ ਮਾਰਦੇ ਨੇ, ਰੰਗ ਨੂੰ ਭਰਿਆ ਜਾਂਦਾ, ਹੋਰ ਤਾਂ ਕੋਈ ਨਹੀਂ।
ਆਹ ਨਾੜ ਕਸੇ ਜਾਊਗਾ।
ਉਹ ਥੱਲੇ
ਉਹ ਮੈਂ ਥੋੜਾ ਇੱਧਰ ਨੂੰ ਕਰ ਲਈ।
ਇਹ ਤਾਂ ਹੋ ਜਾਂਦਾ।
ਉਹ ਤੈਨੂੰ ਨਟ ਇੱਧਰ ਨੂੰ ਕਰ ਲਈ। ਇੱਧਰਲਾ ਵੀ ਨਟ ਦੇ ਲੱਖੇ ਹੋਏ।
ਅੱਜ ਮੈਂ ਲਿਆਉਣਾ।
ਇਹਦਾ ਚਾਬੀ ਲਿਆਉਣਗੇ।
ਉਹ ਤਾਂ ਕੱਸਿਆ ਗਿਆ ਨਾਲ ਅੱਗੇ।
ਆਹਾ ਹਲਦਾ ਨਹੀਂ ਇੱਧਰ ਲਈ। ਆ ਚਾਈ ਪਾਈ ਦੋ ਬਾਪੂ ਰਬੜਾਂ ਹੀ। ਬਸ ਛੱਡ ਦੋ ਜੀ ਵਿੱਚ ਫਿਰ। ਹਾਂ, ਉਹੀ ਤਾਂ ਉਹੀ ਆਪਣੀ ਗੱਡੀ ਦੀ ਚਾਬੀ, ਉਹੀ ਸਕੂਟੀ ਦੀ ਚਾਬੀ ਹੈ।
ਆ ਬਿੱਲ ਜਾ ਕੇ ਮੈਂ ਪਿਆਗਾ।
ਇਸੇ ਚੀਜ਼ ਛੱਡਦੀ ਦਾ ਸਮਾਨ ਸਮੂਨ ਦੇ ਆਪੀ ਵਿੱਚ ਪਿਆ।
ਇਹਦਾ ਵਾਧੂ ਸਮਾਨ ਵੀ ਨਾਲ ਦਿੰਦੇ ਨੇਗੇ, ਹੁਣ ਕਿ ਵੀ ਲੋਡ ਪੈ ਜਾਂਦੀ ਹੈਗੀ।
ਆ ਇੱਥੋਂ ਹੋਏ, ਆ ਚਾਬੀ ਜੋ ਹੋਏ ਜੇ ਇੱਥੋਂ ਕੱਟਤੀ, ਸਟਾਰਟ ਨਹੀਂ ਹੁੰਦੀ, ਇਹ ਜਾਮ ਹੋ ਜੂਗੀ।
ਇਹ ਲੱਗਿਆ ਪਿਆ ਜੀ। ਆਹ ਨਟ ਵੀ ਕਿਤੇ ਆਣਗੇ।
ਇਹ ਐਂ ਕਿੰਨੇ ਨੇ?
ਇਹ ਨਹੀਂ ਦਾ ਫਰਕ ਪਿਆ ਹੋਇਆ। ਬਾਹਰ ਹੀ ਨਿਕਲ ਗਏ।
ਆ ਸੀ, ਆ ਸੀ, ਹੁਣ ਫਿੱਟ। ਵਿੱਚ ਪੈ ਨਹੀਂ ਗਈ। ਨਹੀਂ, ਇਹ ਦੋ ਹੀ ਸੀਗੇ ਵਿੱਚ।
ਠੀਕ ਹੈ, ਇੱਕ ਤਾਂ ਕਸਿਆ ਹੋਇਆ, ਇੱਕ ਤਾਂ ਹੈਗਾ।
ਇੱਕੋ ਹੀ ਆਹੀ ਹੁਣ ਕਸਿਆ। ਐਸੇ ਪੈਸੇ ਕੱਢ ਲਈ ਸਕੂਟੀ।
ਤੂੰ ਵੀ ਕੰਮ ਸਿੱਖਣਾ ਨਾ ਇਹ ਲੱਗਿਆ ਉਹਦਾ ਤਾਂ ਸਕੂਟਰ ਜਾਂਦੇ ਆ।
ਹੈਂ? ਆਪਾਂ ਬਈ ਕੰਮ ਨੂੰ ਜਿਹੜੇ ਮਰਜ਼ੀ ਹੱਥ ਲਾ ਲਈਏ, ਕੰਮ ਖਾਤਰ ਭਾਈ ਸਾਰੇ ਹੋਏ ਚੰਨੀ ਵਾਂਗੂ। ਮੈਂ ਤਾਂ ਕਹੀ ਨਹੀਂ ਰੱਖੀ।
ਫੀਚਰ ਬਹੁਤ ਤਕੜੇ ਚ। ਇੱਥੋਂ ਬੰਦ ਹੋ ਗਿਆ ਹਨਾ ਹੁਣ। ਆ ਦੇਖ, ਆਪਾਂ ਇਹਨੂੰ ਲੌਕ ਕਰਤੀ ਜਿੱਥੋਂ, ਹੁਣ ਸਮਝ ਲੈ ਹੁਣ ਲੌਕ ਹੋ ਗਈ। ਆ ਚਾਬੀ ਵਾਲਾ ਲੌਕ ਬਟਨ ਦੱਬਤਾ, ਜਦੋਂ ਇਹਦਾ ਟਾਇਰ ਘੁੰਮੂਗਾ, ਕੋਈ ਛੇੜਖਾਨੀ ਕਰੂ ਇਹਦੇ ਨਾਲ, ਇਹ ਖੜਕਾ ਕਰਨ ਲੱਗ ਗਈ ਉਹਦੀ। ਜੇ ਤੇਜ਼ ਘੁੰਮੂਗਾ ਫਿਰ ਤੇਜ਼ ਕਰੂਗਾ ਉਹ ਵੀ ਰੌਲਾ। ਇਹ ਚੋਰੀ ਚੋਰੀ ਨਹੀਂ ਕਰ ਸਕਦਾ ਕੋਈ ਇਹਨੂੰ। ਮੋਢੇ ਧਰ ਕੇ ਜੇ ਮਰਜ਼ੀ ਲੈ ਜਾ ਅਗਲਾ, ਮੋਢੇ ਧਰ ਕੇ ਜੇ ਮਰਜ਼ੀ ਲੈ ਜਾ।
ਇਹ ਨਹੀਂ ਬੋਲਦੀ।
ਫਿਰ ਤਾਂ ਕੀ ਬੋਲੇ, ਟਾਇਰ ਹੀ ਨਾ ਘੁੰਮਿਆ ਜੀ ਜਦੋਂ।
ਇੱਥੇ ਜਾਵਾਂਗੇ ਆਪਾਂ ਇਹ ਚਾਕੀ।
ਹੈ ਓਏ, ਝੋਟੇ ਦੇ ਘਰ ਵਾਲੀ ਲਿਆਂਦੀ ਹੁਣ। ਦੋਨੇ ਕਿੱਥੇ ਹੋ ਗਏ ਹੁਣ? ਲੱਖੇ ਦੇ ਡੈਡੀ ਹੁਣ ਵੇਟ 'ਚ ਖੜੇ ਨੇ ਪੂਰਾ ਵੀ ਆਉਣ ਵਾਲਾ।
ਉਹ ਆ ਗਿਆ ਵੀਰਾ ਬੱਸ। ਆ ਜਾ ਆ ਜਾ।
ਇਹ ਤਾਂ ਬਾਹਰੇ ਉਹ ਕਰ, ਬਾਹਰੇ ਚੋਂ ਹੁੰਦੇ ਨੇ। ਆ ਜਾਓ।
ਚੱਲ ਚੱਲ ਅੰਦਰ।
ਨਾ।
ਇਹਦਾ ਖੜਕਾ ਕਰਦੀ ਨਹੀਂ ਹੈਗੀ, ਜਮਾ ਨਹੀਂ ਖੜਕਾ ਕਰਦੀ ਹੈਗੀ।
ਇਹਦਾ ਫੀਚਰਾਂ ਬੜੀਆਂ ਘੈਂਟ ਨੇ, ਪਤਾ ਜੀ ਇਹਦਾ।
ਇਹਦਾ ਉਹ ਸਾਹ ਚਲਾ ਲੈਂਦਾ ਨਹੀਂ ਉੱਥੇ ਖੜ ਕੇ ਅਸੀਂ ਉੱਥੇ ਸਾਹ ਚਲਾ ਲੈਂਦੇ ਆ।
ਛੱਡ ਦੇ।
ਲੈ, ਚਾਬੀ ਤੋਂ ਚੱਲਦੀ ਸਾਰੀ।
ਆ ਦੇਖੋ, ਅਰੇ ਅਰੇ ਬ੍ਰੇਕਾਂ ਚੀਜ਼ਾਂ।
ਇਧਰੋਂ ਲੌਕ ਕਰਕੇ ਲੱਖੇ ਫਿਰ ਚੱਲੂ। ਮਤਲਬ ਕਿ ਜੇ ਜਿਵੇਂ ਖੜੀ ਤੋਂ ਬਗੈਰ ਕੋਈ ਇਹਨੂੰ ਉਹ ਕਰਦਾਗਾ, ਛੇੜਦਾਗਾ, ਤਾਂ ਬਸ ਅਲਾਰਮ ਜਿਹਾ ਵੱਜਣ ਲੱਗ ਜਾਂਦਾ ਜੀ।
ਹਾਂ, ਹੱਥ ਲਾ ਇੱਧਰ।
ਜਿਵੇਂ ਹੁਣ ਮਤਲਬ ਕਿ ਇਹ ਹੁਣ ਬੰਦ ਖੜੀ ਹੈ, ਹੁਣ ਚਾਬੀ ਹੈ ਨਹੀਂ, ਜੇ ਕੋਈ ਬੰਦਾ ਇਹਨੂੰ ਰੋੜੂਗਾ ਤਾਂ ਟੀਟੀ ਕਰਨ ਲੱਗ ਜੂ ਉਹਦੀ।
ਹਾਂ,
ਜਿਹੜਾ ਜ਼ਿਆਦਾ ਧੱਕਾ ਕਰੂ ਫਿਰ ਜ਼ਿਆਦਾ ਆਵਾਜ਼ ਕਰਨ ਲੱਗਦੀ ਹੈ।
ਕਪੜਾ।
ਫੋਟੋ ਬਾਪੂ ਵੀ ਕਿਹੜਾ ਦੇਗਾ ਹੁਣ।
ਹਾਂ, ਲਾ ਦੇ। ਖੇਤ ਹਜੇ ਖੇਤ ਹੀ ਜਾਊ ਤਾਂ ਖੇਤ ਹੀ ਜਾਊ। ਹੋਰ
ਉਧਰ ਬਰਾਂਡੇ ਕੰਨੀ ਲੈ ਜਾ ਪਹਿਲਾਂ ਮਿੰਟ।
ਆਏ ਕਰ।
ਦੇਖ ਲਓ ਚਲਾ ਕੇ।
ਇਹ ਸੈਲਫ ਸੂਫ ਕਿਹੜੀ ਹੈ?
ਦੱਸ ਦੇ।
ਇਹ ਤਾਂ ਬਸ।
ਬਸ ਐਂ ਚੱਲ ਪੈਂਦੀ ਜੀ ਹੋਰ, ਜਿਵੇਂ ਸੁੱਚ ਔਨ ਕਰ ਲਈ ਇਹਦੀ।
ਬਸ ਕਰ ਦੇ ਲੈ ਜਾ। ਹਾਂ, ਫੜ ਜਾ। ਇੱਥੋਂ ਆ ਸੁੱਚ ਦੱਬਣਾ ਹੈਗਾ। ਇੱਕ ਹਰਾ ਹਰਾ ਜਾ ਕਰੋ ਰੰਗ, ਆਹ ਦੱਬ ਕੇ ਹਰਾ ਰੰਗ ਆ ਗਿਆ। ਬਸ ਉਹਦੇ ਰੇਸ ਕਰ ਲਈ।
ਚੱਲ ਵੀ ਬਸ ਇਹ। ਹੈ ਜੀ।
ਲੈਣ ਦੇ ਨਹੀਂ। ਸੋ ਧੰਨਵਾਦ ਵੀਰੇ ਜਿਨ੍ਹਾਂ ਨੇ ਆਪਣਾ ਬਲੌਗ ਵੇਖਿਆ, ਤੇ ਮਿਲਦੇ ਆਪਾਂ ਨੈਕਸਟ ਬਲੌਗ 'ਚ। ਓਕੇ ਵੀਰੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਵੀਰੇ।